ਮੈਂ ਅਕਾਲ ਤਖਤ ਤੋਂ ਅਰਦਾਸ ਕਰਕੇ ਆਇਆ, ਇਹ ਅਕਾਲ ਤਖਤ ਝੂਠਾ ਹੈ, ਅਰਦਾਸ ਝੂਠੀ ਹੈ, ਤੇ ਬਾਦਲ ਸਾਹਿਬ ਪਾਣੀ ਪੀ ਲੈਣਾ। ਤੇ 21 ਦਿਨਾਂ ਬਾਅਦ ਉਹ ਮਰਦ ਸ਼ਹੀਦੀ ਕਰ ਗਿਆ ਸੀ। ਇਹ ਇਤਿਹਾਸ ਦੇ ਵਿੱਚ ਇਹੋ ਜਿਹੀਆਂ ਗੱਲਾਂ, ਕਿਉਂਕਿ ਦੁਨੀਆ 'ਚ ਜਾਣਾ ਸਾਰਿਆਂ ਨੇ ਆ, ਹਰ ਕਿਸੇ ਨੇ ਚਲੇ ਜਾਣਾ ਹੈ। ਹੁਣ ਘਰੇ ਬਹਿਣ ਦਾ ਨਹੀਂ ਟਾਈਮ, ਆਪਾਂ ਨੂੰ ਟਾਈਮ ਹੈ, ਜਿਵੇਂ ਅੱਜ ਪੰਜਾਬ ਵਿੱਚ ਆਪਾਂ ਸੱਦਾ ਦਿੱਤਾ।
ਮੈਂ ਰਛਪਾਲ ਸਿੰਘ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ੋਨ ਮੱਲਾਂਵਾਲੀ ਤੋਂ ਪ੍ਰਧਾਨ ਔਰ ਰਣਜੀਤ ਸਿੰਘ ਜੀ ਜ਼ਿਲ੍ਹਾ ਖਜ਼ਾਨਚੀ। ਅਸੀਂ ਪਿਛਲੇ ਸਮੇਂ ਦਿੱਲੀ ਦੇ ਵਿੱਚ 13 ਮਹੀਨੇ ਅੰਦੋਲਨ ਲੜਿਆ ਤੇ ਮੋਦੀ ਸਰਕਾਰ ਨੇ ਸਾਡੀਆਂ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਜਿਹੜੀਆਂ ਨੇ, ਉਹ ਮੀਟਿੰਗਾਂ ਦੌਰਾਨ ਮੰਨੀਆਂ ਵੀ ਤੁਹਾਡੀਆਂ ਮੰਗਾਂ ਜਾਇਜ਼ ਨੇ, ਇਹ ਮੰਗਾਂ ਤੁਹਾਡੀਆਂ ਲਾਗੂ ਕਰਾਂਗੇ। ਜਦੋਂ ਅਸੀਂ ਧਰਨਾ ਮੁਲਤਵੀ ਕੀਤਾ, ਪਰ ਮੋਦੀ ਸਰਕਾਰ ਥੁੱਕ ਕੇ ਚੱਟ ਗਈ, ਉਹਨੇ ਸਾਡੀਆਂ ਮੰਗਾਂ ਜਿਹੜੀਆਂ ਉਹ ਲਾਗੂ ਨਹੀਂ ਕੀਤੀਆਂ। ਸੋ ਦੁਬਾਰਾ ਫਿਰ ਪੂਰੇ ਭਾਰਤ ਦੇ ਵਿੱਚੋਂ ਸਾਡੇ ਸੂਝਵਾਨ ਆਗੂ ਸਾਹਿਬਾਨਾਂ ਨੇ ਕਰੀਬ 200 ਜਥੇਬੰਦੀ ਇਕੱਠੀ ਕਰਕੇ ਜਿਹੜਾ ਦਿੱਲੀ ਨੂੰ ਕੂਚ ਕੀਤਾ ਤੇ ਕੇਂਦਰ ਦੀ ਨਲਾਇਕ ਸਰਕਾਰ ਨੇ ਹਰਿਆਣੇ ਦੇ ਬਾਰਡਰਾਂ ਦੇ ਉੱਤੇ ਵੱਡੀ ਬੈਰੀਕੇਡਿੰਗ ਕਰਕੇ, ਜਿਹੜੇ ਪੱਥਰ ਲਾ ਕੇ, ਕਿੱਲ ਲਾ ਕੇ, ਤਾਰਾਂ ਲਾ ਕੇ ਸਾਡੇ ਕਿਸਾਨਾਂ ਮਜ਼ਦੂਰਾਂ ਨੂੰ ਰੋਕ ਕੇ ਬਹੁਤ ਵੱਡੇ ਪੱਧਰ ਤੇ ਲਾਠੀ ਚਾਰਜ, ਟੀਅਰ ਗੈਸ ਦੇ ਗੋਲੇ, ਅੱਥਰੂ ਗੈਸ, ਸਿੱਧੀਆਂ ਗੋਲੀਆਂ ਮਾਰ ਕੇ ਸਾਡਾ ਸ਼ੁਭਕਰਨ ਸ਼ਹੀਦ ਕੀਤਾ ਤੇ ਸਾਡੇ 500-600 ਕਿਸਾਨ ਜਿਹੜਾ ਦੁਬਾਰਾ ਫੇਰ ਫੱਟੜ ਕੀਤਾ। ਸਾਡੀਆਂ ਬਿਲਕੁਲ ਜਾਇਜ਼ ਮੰਗਾਂ ਨੇ, ਜਿਨ੍ਹਾਂ ਨੂੰ ਲਾਗੂ ਕਰਵਾਉਣ ਵਾਸਤੇ ਸਾਡੇ ਸੀਨੀਅਰ ਆਗੂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਅੱਜ 34 ਦਿਨ ਤੋਂ ਭੁੱਖ ਹੜਤਾਲ ਤੇ ਨੇ ਔਰ ਸ਼ੰਭੂ ਮੋਰਚੇ ਤੋਂ ਜਿਹੜਾ KMM ਦੇ ਜਥੇ ਜਿਹੜੇ ਅਸੀਂ ਪੈਦਲ ਦਿੱਲੀ ਨੂੰ ਤੋਰ ਰਹੇ ਸਾਂ, ਉਹ ਵੀ ਮੋਦੀ ਸਰਕਾਰ ਨੇ ਉਹਨਾਂ ਨੂੰ ਵੀ ਅੱਗੋਂ ਜਿਹੜੀਆਂ ਸਿੱਧੀਆਂ ਗੋਲੀਆਂ, ਅੱਥਰੂ ਗੈਸ ਦੇ ਗੋਲੇ ਸੁੱਟ ਕੇ ਬਹੁਤ ਵੱਡੇ ਪੱਧਰ ਤੇ ਫੱਟੜ ਕੀਤਾ। ਅਸੀਂ ਆਪਣੀਆਂ 13 ਮੰਗਾਂ, ਜਾਇਜ਼ ਮੰਗਾਂ ਜਿਹੜੀਆਂ ਨੇ ਸਾਡੀਆਂ ਕਿਸਾਨਾਂ ਮਜ਼ਦੂਰਾਂ ਦੀਆਂ, ਪੂਰੇ ਦੇਸ਼ ਦਾ ਭਲਾ ਕਰਨ ਵਾਲੀਆਂ, ਉਹਨਾਂ ਮੰਗਾਂ ਨੂੰ ਲਾਗੂ ਕਰਵਾਉਣ ਵਾਸਤੇ ਅੱਜ ਜਿਹੜਾ ਅਸੀਂ 30 ਦਸੰਬਰ ਨੂੰ ਪੰਜਾਬ ਬੰਦ ਦਾ ਸੱਦਾ ਸੀ, ਉਹਨੂੰ ਅਸੀਂ ਸਫਲ ਬਣਾ ਕੇ ਪੂਰੇ ਪੰਜਾਬ ਨੂੰ ਬੰਦ ਕਰਕੇ ਬੈਠੇ ਹਾਂ ਕਿ ਮੋਦੀ ਸਰਕਾਰ ਦੀਆਂ ਜਿਹੜੀਆਂ ਚੀਕਾਂ ਕਢਾ ਰਹੇ ਹਾਂ ਔਰ ਪੰਜਾਬ ਸਰਕਾਰ ਜਿਹੜੀ ਉਹਦੀ ਹਾਂ ਪੱਖੀ ਹਮਾਇਤ ਦੇ ਰਹੀ ਆ, ਉਹਦੀਆਂ ਵੀ ਚੀਕਾਂ ਕਢਾ ਰਹੇ ਹਾਂ। ਪੂਰੇ ਪੰਜਾਬ ਦੇ ਵਿੱਚ ਅੱਜ ਚੱਕਾ ਜਾਮ ਹੈ, ਪੂਰਾ ਪੰਜਾਬ ਬੰਦ ਹੈ, ਜਿਹਦੇ ਵਿੱਚ ਕਿਸਾਨਾਂ ਦਾ, ਮਜ਼ਦੂਰਾਂ ਦਾ, ਦੁਕਾਨਦਾਰ ਵੀਰਾਂ ਦਾ, ਵਪਾਰ ਮੰਡਲ ਦਾ, ਹਰ ਇੱਕ ਵਰਗ ਦਾ, ਇੱਥੋਂ ਤੱਕ ਕਿ ਡਾਕਟਰ ਭਾਈਚਾਰੇ ਦਾ ਵੀ, ਪੱਤਰਕਾਰ ਵੀਰਾਂ ਦਾ ਬਹੁਤ ਵੱਡਾ ਸਹਿਯੋਗ ਹੈ। ਹਰ ਵਰਗ ਨੇ ਸਹਿਯੋਗ ਦੇ ਕੇ ਜਿਹੜਾ ਪੂਰਾ ਪੰਜਾਬ ਬੰਦ ਕੀਤਾ ਹੈ। ਉਸੇ ਦੇ ਤਹਿਤ ਅਸੀਂ ਮੱਲਾਂ ਵਾਲਾ ਮਹੂ ਰੋਡ, ਫਿਰੋਜ਼ਪੁਰ ਰੋਡ ਜਿਹੜਾ ਜਾਮ ਕਰਕੇ ਮੱਲਾਂ ਵਾਲੇ ਨੂੰ ਸੰਪੂਰਨ ਤੌਰ ਤੇ ਬੰਦ ਕਰਕੇ ਬੈਠੇ।
ਧਰਨਾ ਕਿੰਨੇ ਵਜੇ ਤੱਕ ਜਾਰੀ ਰਹੂਗਾ ਜੀ?
ਇਹ ਜੀ ਸਵੇਰ ਸਵੇਰੇ ਅਸੀਂ ਸਰਦੀ ਨਹੀਂ ਵੇਖੀ, ਸਾਡੀਆਂ ਸਤਿਕਾਰਯੋਗ ਮਾਵਾਂ, ਬੀਬੀਆਂ, ਬੱਚਿਆਂ ਨੇ ਅਸੀਂ ਸਵੇਰੇ 7 ਵਜੇ ਤੋਂ ਲੈ ਕੇ ਅਸੀਂ ਥਾਂ ਥਾਂ ਤੇ ਜਿੰਨੇ ਸਾਡੇ ਪਲੇਟਫਾਰਮ ਸੀ ਉਹਨਾਂ ਤੇ ਅਸੀਂ ਪੰਜਾਬ ਦਾ ਚੱਕਾ ਜਾਮ ਕੀਤੀ ਬੈਠੇ ਹਾਂ ਔਰ ਸ਼ਾਮਾਂ ਦੇ 4 ਵਜੇ ਤੱਕ ਜਿਹੜਾ ਸਾਡਾ ਇਹ ਪੰਜਾਬ ਬੰਦ ਦਾ ਦੋਹਾਂ ਫੋਰਮਾਂ ਦਾ ਐਲਾਨ ਹੈ, ਇਹਨੂੰ ਅਸੀਂ ਸ਼ਾਮ ਦੇ 4 ਵਜੇ ਤੱਕ ਬੰਦ ਰੱਖਾਂਗੇ।